ਕੰਨਾ ਬੁਲੇ ਜਵਲੋ ਵੱਡੀ ਕਾਰਵਾਈ ਕਰਦੇ ਹੋਏ ਚੋਰੀ ਦੇ ਮਾਮਲੇ ਨੂੰ ਨੱਥ ਪਾਉਣ ਦੇ ਲਈ ਕਰੀਬ 2 ਮਾਮਲੇ ਦਰਜ ਕੀਤੇ ਗਏ ਨੇ ਜਿਨ੍ਹਾਂ ਵਿੱਚ 5 ਦੋਸ਼ੀਆਂ ਨੂੰ ਉਹਨਾਂ ਵੱਲੋਂ ਕਾਬੂ ਵੀ ਕੀਤਾ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਸ਼ੀਆਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ ਪ੍ਰਸਵਾਰਤਾ ਦੇ ਵਿੱਚ ਉਹਨਾਂ ਵੱਲੋਂ ਮਾਮਲੇ ਨੂੰ ਲੈ ਕੇ तमाम ਜਾਣਕਾਰੀ ਸਾਂਝਾ ਕੀਤੀ ਗਈ ਹੈ ਸੁਣੋ ਇਸ ਮੌਕੇ ਉਹਨਾਂ ਦਾ ਕੀ ਕੁਝ ਕਹਿਣਾ ਰਿਹਾ ਅੱਜ ਦੀ ਪ੍ਰੈਸ ਕਾਨਫਰੰਸ 'ਚ ਆਪਾਂ ਇਕੱਠੇ ਹੋਏ ਆਏ ਹਾਂ ਤੁਹਾਨੂੰ ਦੱਸਣ ਲਈ ਵੀ ਕੰਨਾ ਪੁਲਸ ਨੇ ਕਾਰਵਾਈ ਕਰਦੇ ਹੋਏ 2 ਐਫਆਈਆਰਾਂ ਦਰਜ ਕੀਤੀਆਂ ਤੇ ਇਹਦੇ ਵਿੱਚ ਘਰਾਂ ਚੋਰੀ ਕਰਨ ਵਾਲੇ ਤੇ ਟੂ ਵੀਲਰ ਚੋਰੀ ਕਰਨ ਵਾਲੇ ਕੁੱਲ 5 ਦੋਸ਼ੀ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਐਫਆਈਆਰ ਨੰਬਰ 271 172 ਨੂੰ ਦਰਜ ਹੋਈ ਸੀ ਇਹ ਅੰਡਰ ਸੈਕਸ਼ਨ 303 2 ਤੇ 317 2 ਬੀਐਨਐਸ ਥਾਣਾ ਸਿਟੀ ਟੂਚ ਇਹਦੇ ਵਿੱਚ ਕੁੱਲ 4 ਮੋਟਰਸਾਈਕਲ ਬਰਾਮਦ ਹੋਏ ਇਹਦੇ ਸ਼ੁਰੂ ਇਹ ਹੋਇਆ ਸੀਗਾ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਆਪਣਾ ਮਾਲ ਦੇ ਸਾਹਮਣੇ ਗੋਬਿੰਦਪੁਰ ਰੋਡ ਤੇ ਉਹਦੇ ਚ ਪਹਿਲਾ ਚੋਰ ਫੜ ਕੇ ਅੱਗੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਪੂਰਾ ਗੈਂਗ ਨਿਕਲਿਆ ਉਹਨਾਂ ਤੋਂ ਹੁਣ ਤੱਕ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਐ ਤੇ ਦੋ ਦੋਸ਼ੀਆਂ ਦੇ ਚ ਕਰਨ ਪੁੱਤਰ ਰਮੇਸ਼ ਸਿੰਘ ਤੇ ਹਰਵਿੰਦਰ ਸਿੰਘ ਪੁੱਤਰ ਜਨ ਸਿੰਘ ਗ੍ਰਿਫਤਾਰ ਹੋ ਚੁੱਕੇ ਐ ਤੇ ਇਹਨਾਂ ਤੋਂ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਜਿਨ੍ਹਾਂ ਚੋਂ ਇੱਕ ਪਹਿਲਾਂ ਸਮਾ ਸਿਟੀ 1B ਏਰੀਆ ਤੇ ਜੁੜੀ ਹੋਇਆ ਸੀ ਤੇ ਦੂਜੀ ਐਫਆਈਆ ਰਹੀ ਜੀ ਐਫਆਈਆ ਨੰਬਰ 29 ਡੇਟਡ 19/2 ਇਹ ਇੰਟਰਸੈਕਸ਼ਨ ਤੋਂ ਕੱਤੀ ਤਿੰਨੋ 305 ਬੀ ਐਨਐਸ ਚ ਠਾਣਾ ਸਿਟੀ 2 ਚ ਦਿੱਤੀ ਹੈ ਇਹਦੇ ਚ ਠਾਣਾ ਸਿਟੀ 2 ਦੇ ਟੀਮ ਨੇ ਕਾਰਵਾਈ ਕਰਦੇ ਹੋਏ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਤੇ ਇਹਨਾਂ ਨੇ ਇੱਕ ਖਾਲੀ ਪਏ ਘਰ ਚ ਚੋਰੀ ਕੀਤੀ ਸੀ ਜਿਹਦੇ ਚ ਖਰੇਲੂ ਸਮਾਨ ਟੂਟੀਆਂ ਭਾਂਡੇ ਤੇ ਹੋਰ ਸਮਾਨ ਸਿੱਕੇ ਜਿਹੜਾ ਉਹ ਬਰਾਮਦ ਕੀਤਾ ਤੇ ਕਰਤੇ ਕੀ ਸੀ ਇਹ ਚੋਰੀਆਂ ਤੋਂ ਇਲਾਵਾ ਕੋਈ ਨਸ਼ਾ ਮਸ਼ਾਦਾ ਕਰਦੇ ਨਹੀਂ ਇਹ ਹਜੇ ਇਹਨਾਂ ਦੀ ਵੀ ਬਰਲੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਨਸ਼ਾ ਕਰਨ ਦੀ ਆਦੀ ਹੋਈ ਤਾਂ ਉਹ ਜੀਨਲ ਕਰ ਵੀ ਕਰੀ ਜਾਓ ਤੇ ਜੇ ਬਾਈਕ ਚੋਰ ਫੜੇ ਸਰ ਉਹਦੇ ਵਿੱਚ ਜਿਹੜੇ ਬਾਈਕ ਕਰਕੇ ਵੇਨਾ ਕਿਤੇ ਕਿਤੇ ਸੇਲ ਵੇਨਾ ਜਿਹਨਾਂ ਕਰਦੇ ਸੀ ਹਜੇ ਇਹਨਾਂ ਨੇ ਇਹ ਅੱਗੇ ਡਿਸਪੋਜ਼ ਕਰਨੇ ਸੀ ਉਹਦੇ ਤੇ ਵੀ ਸਾਡਾ ਕੰਮ ਚੱਲ ਰਿਹਾ ਸੀ ਵੀ ਜੇ ਇਹਨਾਂ ਨੇ ਕੋਈ ਅੱਗੇ ਪਹਿਲਾਂ ਹੋਰ ਮੋਟਰਸਾਈਕਲ ਚੋਰੀ ਕਰਕੇ ਵੇਚੇ ਹੋਏ ਤਾਂ ਹੋਰ ਬੰਦੇ ਦੇ ਵਿੱਚ ਵੀ ਨੇ ਪਹਿਲਾਂ ਵੀ ਮੁਕਾਦਮੇ ਕਰਦੇ ਹਾਂਜੀ ਪਹਿਲਾਂ ਤਾਂ ਇੱਕ ਉਹ 17 ਨੰਬਰ ਐਫਆਰ ਜਿਵੇਂ ਤੁਹਾਨੂੰ ਦੱਸਿਆ ਸੀ ਟੀ ਵਨ ਚ ਦਰਜ ਹੈ ਉਹ ਵੀ ਹੈਗੀ ਤੇ ਹੋਰ ਜਿਵੇਂ ਜਿਵੇਂ ਤੱਕ ਸਾਹਮਣੇ ਆਉਣਗੇ ਤੁਹਾਡੇ ਕੰਮ ਚੱਲਦਾ ਜਾਊਗਾ ਤੇ ਸੱਜੇ ਵਿੱਚ ਇੱਕ ਰੋਪੀਏ ਵਿੱਚ ਫਰਾਰ ਹੈਗਾ ਕੌਣ ਤੇ ਵੀ ਹਾਂ ਜੀ ਉਹ ਉਹਦਾ ਨਾਮ ਹਜੇ ਮੈਂ ਨਹੀਂ ਦਸਾਂਗਾ ਜਿਹੜੀ ਇੱਕ ਦੋ ਸ਼ੀਓ ਦੇ ਚ ਰਹਿੰਦਾ ਫੜਨ ਨਾਲ ਉਹ ਫੜ ਕੇ ਤੁਹਾਨੂੰ ਬਸਰ ਗਿਆ ਤਾਂ ਸਰ ਇਹ ਨਸ਼ਾ ਕਰਨ ਦੇ ਆਦਿ ਉਹਨੇ ਐਸੇ ਕਰਕੇ ਕਰਦੇ ਸੀ ਕੰਮ ਜਾਂ ਕੋਈ ਹੋਰ ਵਾੜੋ ਇੰਗਲੀਸ਼ ਤੋਸਤੀਸ਼ ਤੋਂ ਇਹਦੇ ਲੱਗਦਾ ਵੀ ਐਡਿਕਟ ਹੈਗੇ ਨੇ ਤੇ ਇਹਨਾਂ ਦਾ ਮੈਡੀਕਲ ਵਗੈਰਾ ਕਰਵਾ ਕੇ ਡਰਗ ਟੈਸਟਿੰਗ ਕਰਵਾਇਆ ਜਾਊਗਾ ਸਰ ਜਿੱਦਾਂ ਕਿ ਖਾਲੀ ਪੇ ਘਰ ਦੇ ਵਿੱਚ ਚੋਰੀ ਕਰਨ ਬੜੇ ਸੀਗੇ ਚੌਥੋਂ ਸਮਾਨ ਕਾਫੀ ਚੋਰੀ ਕੀਤਾ ਜਿ ਕਈ ਘਰ ਖਾਲੀ ਵੀ ਨੇ ਤੇ ਇਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਘਰ ਖਾਲੀ ਛੱਡ ਗਏ ਮੈਂ ਦੇਖੋ ਤੁਹਾਡੇ ਥਰੂ ਇਹ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਦੇ ਘਰ ਨੂੰ ਜੇ ਤੁਸੀਂ ਖਾਲੀ ਕਰਦੇ ਵੀ ਹੋ ਜਿਵੇਂ ਬੀਆ ਦੀ ਬੀਬੀ ਡਾਕਰੀ ਕਰਦੇ ਆ ਉਹ ਜਾਂਦੇ ਆ ਜਾਂ ਛੁੱਟੀਆਂ 'ਚ ਕਿਤੇ ਜਾਂਦੇ ਆ ਤਾਂ ਘਰ ਨੂੰ ਇਸ ਤਰੀਕੇ ਨਾਲ ਨਾ ਛੱਡੋ ਜਵੇਂ ਆਪਾਂ ਖਬਰ ਵਾਲੇ ਨੂੰ ਕਹੇ ਕਿ ਨਹੀਂ ਜਾਂਦੇ ਵੀ ਖਬਰ ਬੰਦ ਕਰਦੇ ਉਹ ਤੇ ਖਬਰ ਪਏ ਹੁੰਦੇ ਆ ਜਾਂ ਤਾਲਾ ਬਾਹਰ ਲੱਗਿਆ ਹੁੰਦਾ ਇਹਨਾਂ ਚੀਜ਼ਾਂ ਨਾਲ ਜਿਹੜਾ ਕੋਈ ਨੰਗਦਾ ਟੱਪਦਾ ਰੇਕੀ ਕਰਦਾ ਉਹਨੂੰ ਪਤਾ ਲੱਗਦਾ ਵੀ ਆਹ ਘਰ ਕਿੰਨੇ ਦਿਨਾਂ ਤੋਂ ਖਾਲੀ ਹੈ ਤੇ ਉਹਨੂੰ ਟਾਰਗੇਟ ਕਰਦੇ ਆ ਇਹੋ ਜਿਹੀਆਂ ਨਿਸ਼ਾਨੀਆਂ ਮੈਂ ਛੱਡੀਆਂ ਜੀ ਆ